ਜੀ ਹਾਂਜੀ।
ਧਰਮਪਾਲ ਜੀ, ਅੱਜ ਦੀ ਤੁਸੀਂ ਪ੍ਰੈਸ ਮੀਟਿੰਗ ਬੁਲਾਈ ਆ ਬਾਘਾਪੁਰਾਣਾ ਆ ਕੇ ਪਹਿਲੀ ਵਾਰ, ਕੀ ਕਾਰਨ ਹੈ ਜੀ?
ਇਹਦਾ ਕਾਰਨ ਬਰਾੜ ਸਾਹਿਬ ਇਹ ਹੈ, ਪਹਿਲਾਂ ਤਾਂ ਤੁਸੀਂ ਸਾਰੇ ਪ੍ਰੈਸ ਵਾਲੇ ਵੀਰ ਅੱਜ ਇੱਥੇ ਸਾਡੇ ਸੱਦੇ ਤੇ ਆਏ ਹੋ, ਤੁਹਾਡਾ ਮੈਂ ਧੰਨਵਾਦ ਕਰਦਾ, ਤੁਹਾਡਾ thank you ਕਰਦਾ ਵੀ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਅੱਜ ਇੱਥੇ ਸਾਰੇ ਜਣੇ ਇਕੱਠੇ ਹੋਏ ਹੋ। ਔਰ ਇੱਥੇ ਆਉਣ ਦਾ ਔਰ ਤੁਹਾਨੂੰ ਬੁਲਾਉਣ ਦਾ ਮੁੱਖ ਮਕਸਦ ਇਹ ਹੈ ਵੀ ਜਿਹੜੀਆਂ ਕੱਲ੍ਹ ਔਰ ਉਸ ਤੋਂ ਪਹਿਲਾਂ ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਔਰ ਨੇੜੇ ਤੇੜੇ ਦੇ ਪਿੰਡਾਂ 'ਚ ਸਾਰੇ ਇਲਾਕੇ 'ਚ ਜਿਹੜੀਆਂ ਵਾਰਦਾਤਾਂ ਹੋਈਆਂ, ਜਿਹੜੀਆਂ ਚੋਰੀਆਂ ਹੋਈਆਂ, ਡਕੈਤੀਆਂ ਹੋਈਆਂ, ਵੀ ਜਿਹੜੇ ਲੋਕਾਂ ਦੇ ਸੇਫ ਪਏ ਸੀਗੇ ਦੁਕਾਨਾਂ 'ਚ, ਸ਼ੈਲਰਾਂ ਤੇ, ਉਹ ਵੀ ਸ਼ਟਰ ਪੱਟ ਕੇ ਤੇ ਤੋੜ ਭੰਨ ਕਰਕੇ ਲੋਕ ਉੱਥੋਂ ਚੱਕ ਕੇ ਲੈ ਗਏ। ਔਰ ਹਲੇ ਤੱਕ ਪ੍ਰਸ਼ਾਸਨ ਨੇ, ਸਰਕਾਰ ਨੇ ਕੋਈ ਗ੍ਰਿਫਤਾਰੀ ਨਹੀਂ ਉਹੋ ਜਿਹੀ ਕੀਤੀ ਤੇ ਕੋਈ ਉਹਦੇ ਤੇ ਠੋਸ ਕਦਮ ਨਹੀਂ ਚੱਕੇ। ਔਰ ਇਹ ਜਿਹੜੀਆਂ ਸਾਰੀਆਂ ਘਟਨਾਵਾਂ ਵਾਪਰੀਆਂ, ਇਹਦੀ ਪ੍ਰੀਕਾਸ਼ਨ ਵੀ ਲਈ ਜਾ ਸਕਦੀ ਸੀ ਜੇ ਕਿਤੇ ਸਰਕਾਰ ਦਾ ਕੋਈ ਦਬਾਅ ਹੁੰਦਾ ਜਾਂ ਇਸ ਓਰ ਧਿਆਨ ਹੁੰਦਾ। ਉਹ ਸਰਕਾਰ ਦੀ ਜਿਹੜਾ ਸਰਕਾਰ ਦਾ ਫੇਲੀਅਰ ਆ, ਉਹਨੂੰ ਉਜਾਗਰ ਕਰਨ ਵਾਸਤੇ ਔਰ ਲੋਕਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਵਾਸਤੇ ਜਿਹੜੀਆਂ ਉਹਨਾਂ ਨਾਲ ਬੇਨਿਯਮੀਆਂ ਹੋਈਆਂ, ਤੇ ਇਸ ਲਈ ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ।
ਤੁਸੀਂ ਇਹ ਫੇਲੀਅਰ ਕਿਹਦਾ ਮੰਨਦੇ ਆ ਜਿਹੜਾ ਜੋ ਘਟਨਾਵਾਂ ਹੋ ਰਹੀਆਂ?
ਇਹ ਤਾਂ ਸਰਕਾਰ ਦਾ ਫੇਲੀਅਰ ਹੈ ਜੀ, ਸਰਕਾਰ ਦਾ ਫੇਲੀਅਰ ਹੈ। ਸਰਕਾਰ ਦਾ ਲਾਅ ਐਂਡ ਆਰਡਰ ਕੰਨੀ ਕੋਈ ਧਿਆਨ ਨਹੀਂ, ਕੋਈ ਇਸ ਪਾਸੇ ਧਿਆਨ ਨਹੀਂ, ਸਰਕਾਰ ਹੋਰ ਕੰਮਾਂ 'ਚ ਰੁੱਝੀ ਹੈ ਤੇ ਇਹ ਸਿੱਧਾ ਪੱਧਰਾ ਸਰਕਾਰ ਦਾ ਫੇਲੀਅਰ ਹੈ ਬਹੁਤ ਬੁਰੀ ਤਰ੍ਹਾਂ।
ਜਿਵੇਂ ਪਿਛਲੇ ਦਿਨਾਂ ਤੋਂ ਕਾਫੀ ਵਾਰਦਾਤਾਂ ਹੋ ਗਈਆਂ, ਜੋ ਭਾਵੇਂ ਸ਼ਹਿਰ ਦੀ ਗੱਲ ਕਰੀਏ ਜਾਂ ਪਿੰਡਾਂ ਦੀ ਗੱਲ ਕਰੀਏ, ਪਿੰਡਾਂ 'ਚ ਵੀ ਅੱਜ ਤਾਂ ਨਵੀਂ ਨਵੀਆਂ ਹੋਈਆਂ। ਜੇਕਰ ਇਹ ਚੀਜ਼ਾਂ ਨਹੀਂ ਰੁਕਦੀਆਂ, ਕਿਉਂਕਿ ਸ਼ਹਿਰ ਦੇ ਵਿੱਚ ਕਾਫੀ ਗੁੱਸਾ ਕਹਿ ਸਕਦੇ ਹਾਂ ਇਸ ਨੂੰ ਲੈ ਕੇ ਵੀ ਲਗਾਤਾਰ ਉਹ ਇਕੱਠੇ ਹੋ ਰਹੇ ਆ, ਤੇ ਤੁਸੀਂ ਬਤੌਰ ਸਿਆਸੀ ਹੋਣ ਦੇ ਨਾਤੇ ਤੁਹਾਡਾ ਅਗਲਾ ਕਦਮ ਕੀ ਹੋ ਸਕਦਾ?
ਦੇਖੋ ਬਰਾੜ ਸਾਹਿਬ, ਮੈਂ ਪਹਿਲਾਂ ਇਸ ਗੱਲ ਤੇ ਰੌਸ਼ਨੀ ਪਾ ਦਿਆਂ ਵੀ ਜਿਹੜੀਆਂ ਸੂਬਾ ਸਰਕਾਰਾਂ ਹੈ, ਹਿੰਦੁਸਤਾਨ ਦੇ ਸੰਵਿਧਾਨ ਦੇ ਮੁਤਾਬਕ ਜਿਹੜੀਆਂ ਸੂਬਾ ਸਰਕਾਰਾਂ, ਉਹਨਾਂ ਦਾ ਜੇ ਸਭ ਤੋਂ ਬੁਨਿਆਦੀ ਕੰਮ ਹੈ, ਕੋਈ ਜ਼ਿੰਮੇਵਾਰੀ ਹੈ, ਉਹਦੇ ਫਰਜ਼ ਬਹੁਤ ਨੇ, ਪਰ ਜੇ ਸਭ ਤੋਂ ਵੱਧ ਅਹਿਮੀਅਤ ਦੇਣ ਵਾਲਾ ਕੋਈ ਫਰਜ਼ ਹੈ ਸੰਵਿਧਾਨ ਦੇ ਮੁਤਾਬਕ ਤੇ ਉਹ ਲਾਅ ਐਂਡ ਆਰਡਰ ਨੂੰ ਬਹਾਲ ਰੱਖਣ ਦਾ। ਇਹ ਸਭ ਤੋਂ ਪਹਿਲੀ ਡਿਊਟੀ ਹੁੰਦੀ ਸੂਬਾ ਸਰਕਾਰਾਂ ਦੀ, ਔਰ ਇਹ ਸਰਕਾਰ ਬੁਰੀ ਤਰ੍ਹਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ 'ਚ ਫੇਲ ਹੋ ਗਈ। ਔਰ ਜਿਹੜਾ ਤੁਹਾਡਾ ਦੂਸਰਾ ਸਵਾਲ ਆ ਵੀ ਅਸੀਂ ਕੀ ਕਰਾਂਗੇ, ਪਹਿਲਾਂ ਤਾਂ ਅਸੀਂ ਹੁਣ ਲੋਕਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰ ਰਹੇ ਹਾਂ, ਲੋਕਾਂ ਨਾਲ ਹਮਦਰਦੀ ਦਾ ਇਜ਼ਹਾਰ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਇਸ ਦੁੱਖ ਦੀ ਘੜੀ 'ਚ ਜਾਂ ਔਖੀ ਘੜੀ 'ਚ ਜਿਨ੍ਹਾਂ ਨਾਲ ਵੀ ਇਹ ਗੱਲਾਂ ਵਾਪਰੀਆਂ, ਉਹਨਾਂ ਦਾ ਸਾਥ ਦੇਣ ਵਾਸਤੇ ਇੱਥੇ ਆਏ ਹਾਂ। ਔਰ ਜਿਹੜਾ ਸਰਕਾਰ ਦਾ ਫੇਲੀਅਰ ਹੈ, ਉਹ ਆਵਾਜ਼ ਬੁਲੰਦ ਕਰਨ ਵਾਸਤੇ ਵੀ ਇੱਥੇ ਆਏ ਹਾਂ। ਇਸ ਤੋਂ ਬਾਅਦ ਜੇ ਸਰਕਾਰ ਕੁਝ ਦਿਨਾਂ ਦੇ ਅੰਦਰ ਅੰਦਰ ਇਹ ਸਾਰੀਆਂ ਗੱਲਾਂ ਜਿਹੜੀਆਂ ਵਾਪਰੀਆਂ, ਜੇ ਉਹ ਜਿਹੜੇ ਬੰਦੇ ਜ਼ਿੰਮੇਵਾਰ ਆ ਉਹਨਾਂ ਨੂੰ ਨਹੀਂ ਫੜਦੀ, ਤੇ ਫਿਰ ਅਸੀਂ ਕੋਈ ਵੱਡੇ ਪੱਧਰ ਤੇ ਸੰਘਰਸ਼ ਵਿੱਢਾਂਗੇ।
ਪਿਛਲੇ 3-4 ਦਿਨਾਂ ਜਿੰਨੀਆਂ ਵੀ ਕੋਈ ਵਾਰਦਾਤਾਂ ਹੋਈਆਂ ਜੀ, ਕਿਸੇ ਪਾਰਟੀ ਨਾਲ ਸੰਪਰਕ ਹੋਇਆ ਤੁਹਾਡਾ ਜੀ, ਕੋਈ ਗੱਲਬਾਤ ਹੋਈ ਹੋਵੇ?
ਅਸੀਂ ਸਾਰਿਆਂ ਕੋਲੇ ਜਾ ਕੇ ਆਉਣਾ ਭਾਈ ਸਾਹਿਬ, ਜਿਨ੍ਹਾਂ ਜਿਨ੍ਹਾਂ ਨਾਲ ਇਹ ਗੱਲਾਂ ਵਾਪਰੀਆਂ ਉਹਨਾਂ ਕੋਲੇ ਜਾ ਕੇ ਆਉਣਾ, ਉਹਨਾਂ ਨਾਲ ਹਮਦਰਦੀ ਕਰਕੇ ਆਉਣੀ ਹੈ। ਔਰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਦੇਖੋ ਅਸੀਂ ਪਹਿਲਾਂ ਵੀ ਬੈਠੇ ਇੱਥੇ ਗੱਲ ਕਰ ਰਹੇ ਸੀ ਕਿ ਪੰਜਾਬ ਦੇ ਜਿਹੜੇ ਹਾਲਾਤ ਬਣ ਗਏ, ਕੋਈ ਨਵਾਂ ਬਿਜ਼ਨਸਮੈਨ, ਕੋਈ ਨਵੀਂ ਇੰਡਸਟਰੀ ਤਾਂ ਪੰਜਾਬ 'ਚ ਪਹਿਲਾਂ ਆਉਣ ਨੂੰ ਤਿਆਰ ਨਹੀਂ। ਔਰ ਜਿਹੜੇ ਲੋਕ ਇੱਥੇ ਵਪਾਰ ਕਰ ਰਹੇ ਹੈ, ਜਿਨ੍ਹਾਂ ਦੇ ਸਿਰ ਤੇ ਪੰਜਾਬ ਚੱਲ ਰਿਹਾ, ਜਿਹੜੇ ਮਿਹਨਤ ਕਰਦੇ ਆ, ਪੰਜਾਬ ਨੂੰ ਪੈਰਾਂ ਸਿਰ ਹਲੇ ਕਰੀ ਜਾਂਦੇ ਆ, ਟੈਕਸ ਭਰਦੇ ਆ, ਜੇ ਅਸੀਂ ਉਹਨਾਂ ਦੀ ਰਾਖੀ ਨਹੀਂ ਕਰ ਸਕਦੇ, ਨਵੇਂ ਸਾਡੇ ਕੋਲ ਆਉਂਦੇ ਨਹੀਂ, ਅਸੀਂ ਤਾਂ ਉਸ ਤਰੀਕੇ ਨਾਲ ਉਹਨਾਂ ਨੂੰ ਵੀ ਇੱਥੋਂ ਭਜਾ ਦਿਆਂਗੇ। ਤੇ ਪੰਜਾਬ 'ਚ ਫਿਰ ਕੌਣ ਰਿਹਾ? ਪੰਜਾਬ 'ਚ ਵਪਾਰ ਕਿਹਨੇ ਕੀਤਾ, ਕਾਰੋਬਾਰ ਕਿਹਨੇ ਕੀਤਾ, ਰੋਜ਼ਗਾਰ ਕਿੱਥੋਂ ਮਿਲਿਆ ਲੋਕਾਂ ਨੂੰ? ਜੇ ਅਸੀਂ ਉਹਨਾਂ ਨੂੰ ਮਹਿਫੂਜ਼ ਹੀ ਨਹੀਂ ਮਹਿਸੂਸ ਕਰਾ ਸਕਦੇ ਤੇ ਉਹਨਾਂ ਦੀ ਜਾਨ ਮਾਲ ਦੀ ਰਾਖੀ ਨਹੀਂ ਸਰਕਾਰ ਕਰ ਸਕਦੀ, ਤੇ ਫਿਰ ਇੱਥੇ ਰਹੂਗਾ ਕੌਣ, ਕੰਮ ਕੌਣ ਕਰੂਗਾ? ਇਸ ਲਈ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ, ਵੀ ਕੋਈ ਠੋਸ ਕਦਮ ਚੱਕਣ ਔਰ ਲੋਕਾਂ ਦੀ ਜਿਹੜੀ ਸੁਰੱਖਿਆ ਉਹਨੂੰ ਯਕੀਨੀ ਬਣਾਉਣ। ਔਰ ਦੂਸਰੀ ਗੱਲ ਜਿਹੜੀ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਦਿਆਂ, ਦੇਖੋ ਪ੍ਰਸ਼ਾਸਨ ਤੇ ਜਿਹੜੀ ਪੁਲਿਸ ਹੈ, ਇਹਨੇ ਪਿੱਛੇ ਵੀ ਬਹੁਤ ਵੱਡੇ ਵੱਡੇ ਕੰਮ ਕੀਤੇ ਆ। ਪੁਲਿਸ ਹੁਣ ਵੀ ਫੜ ਸਕਦੀ ਹੈ ਜਿਨ੍ਹਾਂ ਨੇ ਇਹ ਵਾਰਦਾਤਾਂ ਕੀਤੀਆਂ, ਪਰ ਜਿਹੜੀ ਮੌਜੂਦਾ ਸਰਕਾਰ ਹੈ, ਜੇ ਸਰਕਾਰ ਨੂੰ ਵਿਹਲ ਮਿਲੂਗੀ ਇਸ ਕੰਮ ਕੰਨੀ ਧਿਆਨ ਦੇਣ ਨੂੰ ਤੇ ਔਰ ਉਹ ਪੁਲਿਸ ਨੂੰ ਆਪਦਾ ਕੰਮ ਕਰਨ ਦੇਊਗੀ, ਪੁਲਿਸ ਵੀ ਫੇਰ ਹੀ ਕੰਮ ਕਰੂਗੀ। ਸਰਕਾਰ ਜਿਹੜੀ ਪੁਲਿਸ ਆ, ਪੁਲਿਸ ਨੂੰ ਤਾਂ ਹੋਰਾਂ ਕੰਮਾਂ ਤੇ ਲਾਈ ਫਿਰਦੀ ਹੈ, ਆਪਦੇ ਨਿੱਜੀ ਕੰਮਾਂ ਤੇ ਲਾਈ ਫਿਰਦੀ ਹੈ। ਰਾਜਨੀਤਿਕ ਬਦਲਾਖੋਰੀ 'ਚ ਪੁਲਿਸ ਨੂੰ ਮਸ਼ਰੂਫ ਰੱਖਿਆ ਹੋਇਆ ਵੀ ਤੁਸੀਂ ਆਹ ਕਰ ਦਿਓ, ਤੁਸੀਂ ਉਹ ਕਰ ਦਿਓ, ਤੇ ਪੁਲਿਸ ਆਪਦਾ ਕੰਮ, ਪੁਲਿਸ ਵਾਲਾ ਕੰਮ ਕਦੋਂ ਕਰੂਗੀ? ਇਸ ਲਈ ਇਹ ਸਰਕਾਰ ਫੇਲ ਹੋ ਗਈ ਇਸ ਕੰਮ 'ਚ ਤੇ ਉਸ ਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਸਾਰੇ ਜਾਣੇ ਜਿੰਨੇ ਸ਼ਹਿਰ ਨਿਵਾਸੀ ਅੱਜ ਇੱਥੇ ਤੁਹਾਡੇ ਤੁਸੀਂ ਵੇਖ ਰਹੇ ਹੋ ਬੈਠੇ, ਅਸੀਂ ਸਾਰੇ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਸਖਤ ਸ਼ਬਦਾਂ 'ਚ ਔਰ ਪ੍ਰਸ਼ਾਸਨ ਤੋਂ ਇਹੀ ਉਮੀਦ ਤੇ ਬੇਨਤੀ ਕਰਦੇ ਹਾਂ ਵੀ ਉਹ ਕੋਈ ਠੋਸ ਕਦਮ ਚੱਕੇ ਤੇ ਲੋਕਾਂ ਨੂੰ ਇਨਸਾਫ ਦੇਵੇ।